ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਬਾਈ ਅੱਜ Sonalika ਵਾਲੇ ਵੀਰ ਲੱਗੇ ਟਰੈਕਟਰ ਦੇਣ 750, ਤੇ ਜੋਤ ਬਾਈ ਆਏ ਅਸੀਂ ਵੀਡੀਓ ਬਣਾਉਣ, ਤੇ ਇੱਧਰ ਮਿਸਤਰੀ ਸਾਹਿਬ ਲੱਗੇ ਹੋਏ ਆ ਹਾਂ, ਚੈਕਿੰਗ ਕਰਨ ਵੀ।
ਇੰਸਪੈਕਸ਼ਨ ਕਰਨ।
ਵੀ ਆ ਰੱਖਣਾ ਸਮਾਨ ਵਿੱਚ
ਇੰਗਲਿਸ਼ ਚ ਬੋਲ ਕੇ ਦਿਖਾ।
ਹੈਂ ਹਾਂ, 750 ਬਾਈ, 4 ਸਿਲੰਡਰ ਵਾਲਾ ਇਹ, ਠੀਕ ਹੈ।
ਵਿੱਚ।
ਸ਼ਟਲ ਗੇਅਰ ਵਾਲਾ ਬਾਈ ਇਹ।
ਸ਼ਟਰ ਗਿਆ 3 ਸਪੀਡ।
ਲੋ ਜੀ, ਜਮਾਂ ਹੀ ਨਵਾਂ ਨਕੋਰ, ਹਾਰ ਲੱਗ ਗਿਆ ਜੀ, ਧੋਤਾ ਬਾਈ ਇਹਨਾਂ ਨੇ ਐਨ ਚੰਗੀ ਤਰ੍ਹਾਂ। ਹੋਰ ਮਿਸਤਰੀ ਸਾਹਿਬ?
ਵਧੀਆ ਵਧੀਆ ਭਾਜੀ।
ਦੋ ਬਾਈ ਜਾਣਕਾਰੀ ਮਾੜੀ ਮੋਟੀ ਟਰੈਕਟਰ ਬਾਰੇ।
ਬਹੁਤ ਵਧੀਆ ਟਰੈਕਟਰ ਹੈ ਜੀ, ਸ਼ਟਲ ਗੇਅਰ ਆ, 12 ਪਲੱਸ ਪਲੱਸ 12 ਗੇਅਰ ਆ ਇਹਦੇ, 12 ਹੀ ਅੱਗੇ ਨੂੰ, 12 ਹੀ ਪਿੱਛੇ ਨੂੰ।
ਹਾਂ ਹਾਂ, 12 ਪਲੱਸ 12, 12 ਹੀ ਪਿੱਛੇ ਨੂੰ, ਠੀਕ ਆ।
ਹਾਂ
ਆਹ ਬਾਈ ਸ਼ਟਲ ਗੇਅਰ ਆ ਦੇਖੋ, ਉਹਦੀ ਕੰਮ ਕਰਦਾ ਨਾਲੇ ਆ ਇੱਧਰ ਅਟੈਚ ਹੋਇਆ ਵਾ ਇਹਦੇ ਨਾਲ, ਠੀਕ ਆ।
ਹਾਂ, ਇਹ ਸ਼ਟਲ ਹਾਂਜੀ।
ਇਹਦੇ ਨਾਲ ਬਾਈ ਦਿੱਕਤ ਤਾਂ ਨਹੀਂ ਆਉਂਦੀ ਕੋਈ ਸ਼ਟਲ ਗੇਅਰ 'ਚ?
ਨਹੀਂ, ਦਿੱਕਤ ਕੋਈ ਨਹੀਂ ਹੈਗੀ, ਵਧੀਆ ਟਰੈਕਟਰ ਜੀ।
ਹਾਂ ਠੀਕ ਹੈ, ਕੱਲ ਨੂੰ ਕੋਈ ਇਹਦੀ ਜਾਣੀ ਕਿ।
ਨਾ ਨਾ, ਦਿੱਕਤ ਸ਼ਟਲ ਗੇਅਰ ਦੀ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ।
ਹਾਂ
3 ਸਪੀਡਾਂ ਵਾਲਾ ਹੈ ਜੀ,
ਹਾਂਜੀ, 3 speed ਆ ਜੀ।
3 ਸਪੀਡ ਆ ਬਾਈ, ਟਾਇਰ 14 ਦੇ ਹੈ, ਠੀਕ ਹੈ,
ਹਾਂਜੀ, ਇਹ 'ਚ 14 ਦੇ ਵੀ ਆਉਂਦੇ ਆ, 16 ਦੇ ਵੀ ਆਉਂਦੇ ਆ।
ਯਾਨੀ ਕਿ ਆਪਣੀ ਆਪਣੀ ਚੋਇਸ ਹੈ, ਠੀਕ ਆ।
ਹਾਂ, ਚੋਇਸ ਆਪਣੀ ਆਪਣੀ।
ਬਾਈ ਇਹਨਾਂ ਨੇ ਕੋਲ ਪਹਿਲਾਂ ਵੀ Sonalika ਹੀ ਤਾਂ 750 ਹਨਾ, 750 ਬਾਈ ਇਹਨਾਂ ਨੇ ਵਿੱਚ ਕਟਾਇਆ 2 ਸਪੀਡਾਂ ਵਾਲਾ, 2 ਸਪੀਡਾਂ ਵਾਲਾ ਕਟਾ ਕੇ ਹੁਣ ਬਾਈ 3 ਸਪੀਡਾਂ ਵਾਲਾ ਲੈ ਲਿਆ ਹਨਾ, 3 ਵਾਲਾ ਲੈ ਲਿਆ, ਠੀਕ ਆ।
ਹਾਂ, ਪਹਿਲਾਂ ਵੀ ਸੁਣਾ ਜੀ। ਹਾਂਜੀ, ਤਿੰਨ ਵਾਲਾ, ਤਿੰਨ ਵਾਲਾ।
ਲਓ ਜੀ ਬਾਈ, ਟਰੈਕਟਰ ਵੈਸੇ ਆਪਣੇ ਨਾਲ ਦੇ ਪਿੰਡੇ ਚੱਲਿਆ ਇਹ, ਕਮਾਲਪੁਰ ਪਿੰਡ ਚੱਲਿਆ ਬਾਈ ਇਹ।
ਰਣਜੀਤ ਇਕੱਠੇ ਕਰਨੇ ਆ।
ਲਓ ਜੀ ਬਾਈ,
ਰਣਜੀਤ ਭਾਈ ਉਰੇ ਆ ਜਾ। ਰਣਜੀਤ ਭਾਈ ਉਰੇ ਆ ਜਾ, ਮੇਰੇ ਕੋਲ ਆ ਜਾ।
ਚਾਬੀ ਲੱਗੇ। ਹਾਂ ਜੀ ਹਾਂ ਹਾਂ ਲੰਨੇ ਜੀ।
ਮੈਂ ਆਉਂਦਾ ਫਿਰ ਤੇਰੇ ਕੋਲ,
ਲਓ ਜੀ ਲਓ,
ਮੈਂ ਆਉਂਦਾ ਤੇਰੇ ਕੋਲ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਬਾਈ ਪਾਲ ਬਾਈ ਦੇ ਨਾਲ। ਲਓ ਜੀ,
ਮੁਬਾਰਕਾਂ ਬਾਈ ਤੈਨੂੰ।
ਲਓ ਜੀ ਬਾਈ ਨਾਲ ਬਾਈ ਮਿਲਾਉਣਾ ਮੁਲਾਕਾਤ।
ਇਹ ਸਾਦਾ ਹੀ
ਬਾਈ ਕਿਆ ਹਾਲ ਹੈ ਜੀ?
ਠੀਕ ਆ ਜੀ, ਠੀਕ ਆ ਜੀ।
ਉਹ ਠੀਕ ਆ ਵੀਰੇ।
ਹਾਂਜੀ, ਵਧੀਆ ਜੀ, ਵਧੀਆ।
ਤੇ ਬਾਈ ਟਰੈਕਟਰ ਚੱਲਿਆ ਆਪਣੇ ਗੁਆਂਢੀ ਪਿੰਡ ਆ, ਬਾਈ ਨਾਲ ਕੋਲ ਵੀ ਪਹਿਲਾਂ Sonalika ਹੀ ਆ।
ਹਾਂਜੀ
ਤੇ ਬਾਈ Sonalika ਪਹਿਲਾਂ ਵੀ ਲੈ ਕੇ ਚੱਲੇ, ਹੁਣ ਵੀ ਤੁਸੀਂ ਲੈ ਕੇ ਚੱਲੇ ਆ।
ਹਾਂਜੀ ਹਾਂਜੀ,
ਤੇ ਯਾਨੀ ਕਿ ਤੁਹਾਨੂੰ ਵਧੀਆ ਕਿੱਦਾਂ ਚਲਾਈ ਚਲੂਈ ਤਾਂ ਓਕੇ ਟਰੈਕਟਰ ਹੈ ਨਾ?
ਬਹੁਤ ਵਧੀਆ ਜੀ, ਬਹੁਤ
ਠੀਕ ਆ ਜੀ। ਤੁਹਾਡੇ ਕੋਲ ਵੀ 750 ਆ?
750 ਹੈ ਜੀ।
ਠੀਕ ਹੈ ਜੀ ਬਾਈ,
ਜਿੰਨਾ ਅੱਗੇ ਨੂੰ ਭੱਜਦਾ ਓਨੇ ਪਿੱਛੇ ਨੂੰ ਭੱਜਦਾ।
ਠੀਕ ਹੈ ਜੀ। ਆਓ
ਹਾਂਜੀ,
ਸਾਡੇ ਕੋਲ ਵੀ ਪਹਿਲਾਂ 750 ਹੀ ਸੀ ਜੀ, 17 ਮਾਡਲ ਸੀ।
ਸ਼ਟਲ ਗੇਅਰ ਬਾਈ, ਮਤਲਬ ਕਿ ਟਰੈਕਟਰ ਬਾਈ ਨੇ ਲਿਆ ਹੁਣ,
ਹਾਂਜੀ ਹਾਂਜੀ ਹਾਂ।
ਇਹਨੇ ਮੁੰਡੇ ਨੇ
ਬਾਈ ਨੇ 17 ਮਾਡਲ ਵਿੱਚ ਦਿੱਤਾ ਟਰੈਕਟਰ। ਤੇ ਹੁਣ ਪਹਿਲਾਂ 2 ਸਪੀਡ ਵਾਲਾ ਦਾ ਨਾ ਬਾਈ, 2 ਵਾਲਾ ਲੈ ਕੇ 3 ਸਪੀਡ ਵਾਲਾ ਲੈ ਲਿਆ, ਠੀਕ ਹੈ।
ਹਾਂਜੀ, ਦੋ ਸਪੀਡ ਦਾ, ਤਿੰਨ ਸਪੀਡਾਂ ਵਾਲਾ ਲਿਆ ਜੀ।
ਯਾਨੀ ਕਿ ਪਹਿਲਾਂ ਬਾਈ ਨੇ ਵਰਤਿਆ ਵਾ ਟਰੈਕਟਰ,
ਹਾਂਜੀ
ਵਰਤਿਆ ਹੋਇਆ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂ।
ਬਾਕੀ ਬਾਈ ਜਿਹੜੇ ਟਰੈਕਟਰ ਆਪਣੇ ਵਰਤਿਆ ਉਹਦੇ ਨਾਲ ਆਪਣਾ ਦਿਲ ਜੁੜਿਆ ਵਾ ਹੁੰਦਾ ਆਟੋਮੈਟਿਕਲੀ, ਹਨਾ?
ਹਾਂਜੀ ਹਾਂ।
ਹਾਂ ਠੀਕ ਹੈ ਵਾ।
ਵੰਡ ਬਾਈ,
ਚਲੋ ਠੀਕ ਹੈ ਬਾਈ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਠੀਕ ਹੈ ਜੀ, ਮੁਬਾਰਕਾਂ ਜੀ ਤੁਹਾਨੂੰ ਜੀ।
ਠੀਕ ਹੈ ਜੀ, ਠੀਕ ਹੈ।
ਮੂੰਹ ਮਿੱਠਾ ਕਰੋ ਜੀ, ਆਜੋ।
ਹਾਂਜੀ ਹਾਂਜੀ ਕਰਦੇ ਆ ਜੀ, ਲਿਆਓ। ਤੇ ਬਾਈ ਸਾਡੇ ਭੱਟੀ ਬਾਈ ਹਜੇ ਕੱਲ ਪਰਸੋਂ ਹੀ ਆਇਆ ਘੁੰਮ ਕੇ, ਆਦੇ ਬਾਈ ਫੋਟੋਆਂ ਦਿਖਾ ਰਿਹਾ।
ਲੈ ਦੇਖ।
ਲੈ ਲੈ
ਇਹ ਵੀਡੀਓ ਬਣਾ ਕੇ ਲੈ ਕੇ ਆਇਆ।
ਤੈਨੂੰ ਹੋਰ ਦਿਖਾਉਂਦਾ, ਖੜੇ ਜਾ।
ਪੱਟੀ ਬਾਈ, ਕਿੱਧਰ ਘੁੰਮ ਗਿਆ? ਛੱਡ ਦੇ ਇਹਨੂੰ। ਕਿੱਥੇ ਕਿੱਥੇ ਬਾਈ?
ਕਿੰਨੌਰ, ਮਨਾਲੀ, ਕਨੌਰ, ਕਾਜਾ।
ਅੱਛਾ, ਕੰਪਨੀ ਵੱਲ ਤੇ ਟੂਰ ਲਾ ਕੇ ਆਇਆ।
ਹਾਂ, ਕੰਪਨੀ ਵੱਲ ਦਾ ਟੂਰ ਤਾਂ।
ਅੱਛਾ, ਇਹ ਮਤਲਬ ਕਿ ਜਿਨ੍ਹਾਂ ਨੇ ਵੱਧ ਟਰੈਕਟਰ ਵੇਚੇ ਉਹਨਾਂ ਨੂੰ।
ਹਾਂ, ਟਾਰਗੇਟ ਪੂਰਾ ਕਰਿਆ ਸੀ।
ਠੀਕ ਆ।
ਹਾਂ,
ਤੇ ਕਿੰਨੇ ਕ ਬੰਦੇ ਗਏ ਵੇ ਤੇ ਟੋਟਲ?
300 ਬੰਦਾ ਦਾ।
300 ਬੰਦਾ, ਜਾਣੀ ਕਿ ਆਲ ਪੰਜਾਬ ਦੇ?
ਪੰਜਾਬ, ਹਰਿਆਣਾ, ਹਿਮਾਚਲ।
ਆਲ ਪੰਜਾਬ ਦੇ।
ਹਾਂ,
ਠੀਕ ਆ, ਵਧੀਆ ਰਿਹਾ?
ਬਹੁਤ ਵਧੀਆ ਟੂਰ ਦਾ।
ਕਿੰਨੇ ਦਿਨ ਦਾ ਟ੍ਰਿਪ ਦਾ?
2 ਰਾਤਾਂ 3 ਦਿਨ।
ਅੱਛਾ, 2 ਰਾਤਾਂ 3 ਦਿਨ। ਨਹੀਂ ਕਿ ਸਾਰਾ ਹੁਣ ਤੁਸੀਂ ਉਧਰ ਬਰਫ਼ਬਾਰੀ ਦੇਖ ਆਏ।
ਦੇਖ ਐਨ ਵਧੀਆ ਨਜ਼ਾਰੇ ਲਏ।
ਅੱਛਾ, ਠੀਕ ਆ, ਚੱਲ ਵਧੀਆ।
ਹਾਂ
ਆਹ ਬਾਈ ਟਰੈਕਟਰ ਜਿਹੜੀ ਤੁਸੀਂ ਆਹ ਦੰਨੇ ਨਾਲ ਛਤਰੀ ਲਾ ਕੇ, ਇਹ ਵਿੱਚੇ ਦੰਨੇ ਲਾ ਕੇ?
ਹਾਂਜੀ, ਵਿੱਚੇ ਦਿੰਦੇ।
ਅੱਛਾ, ਠੀਕ ਆ।
ਹਾਂਜੀ,
ਬੰਦੇ ਆ ਸਾਨੂੰ ਵੀ ਕਹੀ ਜਾਂਦੇ, ਕਹਿੰਦੇ ਤੁਸੀਂ ਲਾਉਂਦੇ ਨਹੀਂ ਛਤਰੀ। ਮੈਂ ਕਿਹਾ ਬਾਈ ਵੀ ਰੇਟ ਦਾ ਵਿੱਚੇ ਹੁੰਦੀ ਆ ਸੈਟਿੰਗ ਜੋ ਵੀ ਹੈਂ।
ਇਹ ਰੇਟ ਦੇ ਵਿੱਚ ਹੀ ਆ, ਰੇਟ ਦੇ ਵਿੱਚ ਹੀ ਆ। ਹਾਂ,
ਅੱਛਾ, ਠੀਕ ਆ, ਠੀਕ ਆ। ਇਹ ਮੈਂ ਨਾ ਇਹ ਵੀ ਟਰੈਕਟਰ ਤਾਂ ਹੀ ਦਿੱਤਾ।
ਪਹਿਲਾਂ ਵੀ ਮੈਂ ਹੀ ਦਿੱਤਾ, ਹੁਣ ਵੀ ਆਈ ਮੈਂ ਹੀ ਦਿੱਤਾ।
ਠੀਕ ਆ, ਜਾਣੀ ਕਿ ਇਹਨਾਂ ਦੇ ਕੋਲੇ ਦੂਆ ਟਰੈਕਟਰ ਚੱਲਿਆ ਇਹ।
ਹਾਂ ਜੀ, ਦੂਆ ਰੇਟ ਚੱਲਿਆ ਜੀ।
ਅੱਛਾ,
ਨਵੇਂ ਸਾਲ ਦਾ।
ਹਾਂ, ਨਵੇਂ ਸਾਲ ਦਾ।
ਨਵੇਂ ਸਾਲ ਦਾ, ਠੀਕ ਆ, ਚੱਲ ਵਧੀਆ ਬਾਈ। ਉਹ ਦੂਆ ਟਰੈਕਟਰ ਆਪਣਾ ਜਿਹੜਾ ਬਾਈ ਨੇ ਕਿਹੜਾ 17 ਮਾਡਲ ਆ,
17 ਮਾਡਲ ਆ, ਪਿਓਰ 17 ਹੈ, 1933 ਘੰਟੇ ਚੱਲਿਆ ਵਾ।
ਉਹਦੀ ਕਿਆ ਡਿਮਾਂਡ ਆ ਜੀ?
ਉਹਦੀ 4.5 ਲੱਖ।
4.5 ਲੱਖ, 17 ਮਾਡਲ,
ਹਾਂਜੀ, 17 ਮਾਡਲ, ਟਾਇਰ ਨਾਲ ਦੇ ਆ।
ਨਾਲ ਦੇ ਟਾਇਰ ਆ।
ਹਾਂ, ਟਰੈਕਟਰ ਸੁਥਰਾ ਬਹੁਤ ਆ। ਅੰਮ੍ਰਿਤਸਰ ਦਾ ਨੰਬਰ, ਰੋਪੜ 9 ਹੋਇਆ ਵਾ।
ਠੀਕ, ਰੋਪੜ ਨਾਮ ਹੋ। ਚਲੋ ਉਹ ਵੀ ਦਿਖਾ ਦਿੰਨੇ ਆਪਾਂ।
ਹਾਂਜੀ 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 ਹਾਂਜੀ,
ਠੀਕ ਹੈ, ਜਾਣੀ ਕਿ 4.5 ਲੱਖ ਡਿਮਾਂਡ ਆ ਉਹਦੀ। ਠੀਕ ਆ, ਬਾਕੀ ਮਾੜਾ ਮੋਟਾ ਹੋ ਜੂ ਉਹਦੇ ਚੋਂ
ਉਹ ਮੌਕੇ ਜਾਂ ਸੌਦਾ ਹੋਣਾ, ਮਾਨਤਾਨ ਹੋ ਜਾਊਗਾ।
ਕਰ ਦੂੰਗੇ।
ਹਾਂਜੀ,
ਠੀਕ ਆ ਬਾਈ, 17 ਮਾਡਲ ਬਾਈ ਕੱਟਿਆ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਜੇ ਕੋਈ ਹੋਇਆ ਚਾਹਵਾ।
ਇੱਕ ਆ ਖੜਾ 97 ਮਾਡਲ।
ਹਾਂ, ਆ ਬਾਈ ਦਿਖਾਤਾ ਤਾਂ ਕੱਲ ਆਪਾਂ ਨੇ, 97 ਮਾਡਲ ਦੇ ਵਿੱਚ ਕੱਟਿਆ ਬਾਈ ਇਹਨਾਂ ਨੇ, ਇਹ ਵੀ ਕੱਲ ਦਿਖਾਤਾ ਤਾਂ ਆਪਾਂ ਨੇ।
ਹਾਂ, 35 ਟਰੈਕਟਰ ਸੁਥਰਾ ਵੀ, ਆਨੰਦਪੁਰ ਦਾ ਨੰਬਰ।
ਠੀਕ ਆ, ਇਹ ਮਹੀਨੇ ਵੀ ਬਾਈ ਜਿਹੜੀ ਹਿਸਾਬ ਨਾਲ ਉਹ ਤਾਂ ਤੁਹਾਡੇ ਟਰੈਕਟਰ ਫਿਰ ਵੀ ਵਧੀਆ ਵਿਕ ਗਏ ਹੈਂ।
ਹਾਂ, ਹੋ ਜਾਣੇ ਵਧੀਆ ਟਰੈਕਟਰ ਹੋ ਜਾਣੇ। ਹਾਂਜੀ, ਤਿੰਨ ਪਾਰਟੀਆਂ ਹੋਰ ਸ਼ਾਇਦ ਕੱਲ੍ਹ ਨੂੰ ਫੇਰ ਦੇ ਦਵਾਂ ਇੱਕ।
ਚਾਰ। ਅੱਛਾ, ਠੀਕ ਆ ਬਾਈ।
ਹਾਂਜੀ, ਚੱਲ ਰਿਹਾ ਪ੍ਰੋਸੈਸ,
ਬਾਈ ਭੱਟੀ ਉਹ ਸਾਰਿਆਂ ਨੂੰ ਵੱਧ ਟਰੈਕਟਰ ਦਿੰਦਾ ਆਪਣੇ ਏਰੀਏ 'ਚ।
ਚੱਲ ਰਿਹਾ ਪ੍ਰੋਸੈਸ।
ਜਸਪਾਲ ਆਪਣਾ ਜਿਹੜਾ ਏਰੀਆ ਕਿਉਂਕਿ ਇੱਧਰ ਲੋਕਲ ਜਾਣ ਪਛਾਣਾ, ਕੰਮ ਵੀ ਪੁਰਾਣਾ ਕਰਦਾ ਬਾਈ, ਇਹ ਗੱਲ ਦਾ ਫਰਕ ਪੈ ਜਾਂਦਾ ਫਿਰ।
ਬਿਲਕੁਲ ਬਿਲਕੁਲ। ਹੂੰ। ਲਿੰਕ ਵਾਧੂ ਬਾਈ ਦੇ।
ਬਾਈ ਮਿਹਨਤ ਵੀ ਬਹੁਤ ਕਰਦਾ, ਘੁੰਮਣਾ ਫਿਰਨਾ ਅਗਲੇ ਦੀ ਮਿਹਨਤਾਂ ਕਰਨੀਆਂ ਬਾਈ ਬਹੁਤ ਔਖਾ।
ਹੂੰ।
ਟਰੈਕਟਰ ਦੇਣਾ ਕਹੇ ਦਿੰਨੇ ਆ, ਜਿਹੜਾ ਟਰੈਕਟਰ ਦਿੰਦਾ ਅਗਲੇ ਦੀ ਮਿਹਨਤ ਕਰਨੀ ਬਹੁਤ ਔਖੀ ਆ।
ਹੂੰ।
ਭੱਟੀ ਬਾਈ ਕੰਪੀਟੀਸ਼ਨ ਵੀ ਬਹੁਤ ਹੋ ਗਿਆ ਹਨਾ।
ਕੰਪੀਟੀਸ਼ਨ ਬਹੁਤ ਆ। ਮੇਰਾ ਜ਼ਿਆਦਾ ਸਵਰਾਜ ਗੱਲ, ਸਵਰਾਜ ਦਾ ਪੰਗਾ ਪੇਚਾ ਵਹਾਦਾ ਮੇਰਾ।
ਅੱਛਾ ਅੱਛਾ, ਠੀਕ ਆ।
ਹਾਂ, ਆ ਨਿਊ ਹਾਲੈਂਡ ਦਾ ਖੜਦਾ ਨਹੀਂ ਸਾਡੇ ਮੂਹਰੇ, ਨਾ ਕੋਟ ਵਾਲਾ ਖੜਾ।
ਹਾਂ,
ਸਾਡਾ ਪੰਗਾ ਹੀ ਸਵਰਾਜ ਗੱਲ
ਆਪਣੇ ਜਾਣੀ ਕਿ ਥੋੜ੍ਹੇ ਲੋਕ ਹੋਲੈਂਡ ਦਾ ਲੰਦੇ ਹੈਗੇ, ਘੱਟ ਲੈਂਦੇ ਆ।
ਘੱਟ ਲੈਂਦੇ ਆ, ਸਾਡਾ ਪੇਚਾ ਹੀ ਸਵਰਾਜ ਗੱਲ।
ਦੁਆਬੇ ਏਰੀਏ 'ਚ ਵੱਧ ਲੈਂਦੇ ਆ, ਦੁਆਬਾ ਏਰੀਆ।
ਹਾਂ, ਸਵਰਾਜ ਗੱਲ ਹੀ ਚੱਲਦਾ ਸਾਡਾ ਪੰਗਾ।
ਹਾਂ, ਆਪਣੇ ਉਰੇ ਜਾਣੀ ਕਿ 55 ਵਾਲੇ ਦਾ ਵੱਧ ਕੰਪੀਟੀਸ਼ਨ ਆ।
ਹਾਂ,
ਠੀਕ ਆ ਬਾਈ, ਚੱਲ ਠੀਕ ਆ ਭੱਟੀ ਬਾਈ, ਧੰਨਵਾਦ।
ਓਕੇ ਜੀ।
ਲੋ ਜੀ ਬਾਈ, ਟਰੈਕਟਰ ਚੱਲਿਆ ਜੀ। ਆ ਦੋਨੇ ਵੀਰ ਆਪਣੇ ਲੋਕਲ ਹੀ ਨੇ ਕਮਾਲਪੁਰ ਦੇ। ਲੋ ਜੀ, ਆਪਣਾ ਮਾਰਦਾ ਬਾਈ, ਕਿਉਂਕਿ ਧੋਤਾ ਵਾ ਉਹਦੇ ਕਰਕੇ ਗਿੱਲਾ ਹੋਇਆ ਵਾ ਦਾ ਟਰੈਕਟਰ। ਲੋ ਜੀ, ਵਧੀਆ ਬਾਈ, ਨਵੇਂ ਸਾਲ ਦੇ ਵਿੱਚ ਸਮਝ ਲਓ ਵੀ ਇਹ ਜਿਹੜੇ ਹੁਣ ਟਰੈਕਟਰ ਆ ਰਹੇ ਨੇ ਸਾਰੇ ਤਾਂ ਬਾਈ ਨਵੇਂ ਮਾਰਕਿਆਂ ਵਾਲੇ ਹੀ ਨੇ। ਇਹ ਬਾਈ ਪੁੱਛੀ ਜਾਂਦੇ ਵੀ ਮਾਰਕੇ ਕਿਹੜੇ ਪੁਰਾਣੇ ਕਿ ਨਵੇਂ। ਹੁਣ ਜਿੰਨੇ ਵੀ ਟਰੈਕਟਰ ਨਵੇਂ ਆ ਰਹੇ ਸਭ ਨਵੇਂ ਮਾਰਕਿਆਂ ਵਾਲੇ ਆ ਰਹੇ ਨੇ। ਲੋ ਜੀ ਬਾਈ, ਲੋ ਜੀ ਬਾਈ, ਕਰਤਾ ਜੀ ਅਲਵਿਦਾ। ਬਾਕੀ ਹੋਰ ਵੀ ਬਾਈ ਟਰੈਕਟਰ ਖੜੇ ਨੇ ਇਹਨਾਂ ਕੋਲ ਸਾਰੇ, ਜਿੰਨੇ ਵੀ DI 60 50 750, ਇਹ ਸਾਰੇ ਹੁਣ ਜਿਹੜੇ ਨਵਾਂ ਸਟਾਕ ਆਇਆ ਨਵੇਂ ਮਾਰਕੇ ਵਾਲੇ ਹੀ ਨੇ। ਇਹਨਾਂ ਵਿੱਚ ਬਾਈ ਸਲਾਂਸਰ ਵੀ ਤੁਹਾਨੂੰ ਦੱਸਦਾ ਨੇ, ਜਿਹੜੇ ਆਹ ਸਲਾਂਸਰ ਇਹ ਨਵੇਂ ਚ ਆਏ ਨੇ ਬਾਈ, ਜਿਹਨੂੰ ਆਹ ਸਲਾਂਸਰ ਲੱਗਿਆ ਵਾ, ਇਹਨਾਂ ਨੇ ਫਰਕ ਪਾਇਆ। ਹੁਣ ਆਹ ਹੁਣ ਸਿੰਗਲ ਪਾਈਪ ਵਾਲੀ ਸਲਾਂਸਰ ਦੇਤਾ ਸਿਰੇ ਤੇ ਸਿਰੇ ਤੱਕ। ਠੀਕ ਹੈ ਜੀ। ਕਿ ਮੈਂ ਵੀਰ ਦਾ ਕੱਲ ਕਮੈਂਟ ਵੀ ਆਇਆ, ਕਹਿੰਦਾ ਬਾਈ ਕਿਆ ਫਰਕ ਪਾਇਆ ਬਾਈ, ਥੱਲੇ ਤੇ ਤਾਂ ਉਹੀ ਹੈ ਸਾਰਾ ਜੁਗਾੜ, ਉਰੀ ਤੇ ਬਸ ਮਤਲਬ ਕਿ ਇਹਨੂੰ ਸਿੰਗਲ ਪਾਈਪ ਕਰਤਾ। ਪਹਿਲਾਂ ਗੋਲ ਸਲਾਂਸਰ ਆਉਂਦਾ ਤਾ ਬੜਾ, ਉਹਦਾ ਸਿੰਗਲ ਪਾਈਪ ਵਾਲਾ ਦੇਤਾ, ਇੰਨਾ ਕੁ ਫਰਕ, ਬਾਕੀ ਦਾ ਸੇਮ ਆ। ਤੇ ਆਹ ਟਰੈਕਟਰ ਵਿੱਚ ਕੱਟਿਆ ਬਾਈ ਇਹਨਾਂ ਨੇ, ਆਹ ਦੇਖ ਲਓ ਜੀ, 17 ਮਾਡਲ ਹੈ ਜੀ, ਟਾਇਰ ਨਾਲ ਦੇ ਅੱਧ ਤੇ ਉੱਪਰ 60 60 65 ਪੈਸੇ ਟਾਇਰ ਹੋਣਗੇ। ਟਰੈਕਟਰ ਸਾਫ਼ ਹੈ ਨਾ, ਚੱਲਿਆ ਵਾ ਬਾਈ ਮੇਰੇ ਹਿਸਾਬ ਨਾਲ 1900 ਘੰਟੇ ਚੱਲਿਆ ਵਾ ਟਰੈਕਟਰ, 1900 ਘੰਟੇ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਟਰੈਕਟਰ ਸਾਰਾ ਓਰੀਜਨਲ ਆ ਬਾਈ, ਤੇ ਕੋਈ ਉਹ ਨਹੀਂ ਹੈਗਾ, ਰੰਗ ਪੇਂਟ ਨਹੀਂ ਕਿਤੋਂ। 17 ਮਾਡਲ ਹੈ, ਫੁੱਲ ਓਕੇ ਕੰਡੀਸ਼ਨ ਹੈ। ਕੋਈ ਹੋਇਆ ਚਾਹਵਾਨ ਬਾਈ ਦੇਖ ਲਿਓ। ਡਿਮਾਂਡ ਦੱਸੀ ਇਹਨਾਂ ਨੇ 4.5 ਲੱਖ ਰੁਪਈਆ, ਬਾਕੀ ਦਾ ਕਰ ਲੈਣਗੇ ਰੇਟ ਮੌਕੇ ਤੇ ਮਾੜਾ ਮੋਟਾ ਜੋ ਵੀ ਹੋਇਆ। ਲੋ ਜੀ, ਜਿੱਦਾਂ ਗਾਹਾਂ ਬਾਈ ਰੀਪਰ ਦਾ ਸੀਜ਼ਨ ਆ ਗਿਆ, ਉੱਥੇ ਉਹਦੇ ਵਾਸਤੇ ਵਧੀਆ ਟਰੈਕਟਰ ਹੈ। ਜੇ ਕਿਸੇ ਨੇ ਘੱਟ ਪੈਸੇ ਲੈਣੇ ਆ, ਜੋ ਕੋਈ ਨਵਾਂ ਟਰੈਕਟਰ ਕਿਸੇ ਕੋਲ ਬਜਟ ਘੱਟ ਹੈ, Sonalika ਲੈਣਾ ਹੈ ਪਾਵਰ ਸਟੀਅਰਿੰਗ, ਤਾਂ ਜਾਣੀ ਕਿ ਆ ਕੇ ਦੇਖ ਲਿਓ, ਵਧੀਆ ਰੇਟ 'ਚ ਟਰੈਕਟਰ ਮਿਲ ਜੂਗਾ ਕਹਿਣ ਦਾ ਭਾਵ। ਤੇ ਬਾਕੀ ਬਾਈ ਹੋਰ ਆਪਣੇ ਕੋਲ ਵੀ ਟਰੈਕਟਰ ਆ ਗਏ ਅੱਜ ਦੋ ਨਵੇਂ ਇੰਡੋ ਫਾਰਮ, ਦੋ ਟਰੈਕਟਰ ਆ ਗਏ ਜੀ, ਕਿਉਂਕਿ ਆਪਣੇ ਕੋਲ ਇੱਕੋ ਟਰੈਕਟਰ ਰਹਿ ਗਿਆ ਤਾਂ ਬਾਈ। ਇੱਕ ਆਪਣੇ ਕੋਲ 30 60 ਆ ਗਿਆ ਜੀ, ਇੱਕ ਆਪਣੇ ਕੋਲ 4 ਸਪੀਡਾਂ ਵਾਲਾ ਆ ਗਿਆ 30 55। ਤੇ ਕਿਉਂਕਿ ਆਪਣੇ ਕੋਲ ਇੱਕੋ ਰਹਿ ਗਿਆ ਸੀਗਾ 30 48, ਆਪਣੇ ਕੋਲ 4 ਸਪੀਡਾਂ ਵਾਲੇ। ਹੁਣ ਅੱਜ ਦੋ ਮੰਗਾਏ ਆ, ਸ਼ਾਇਦ ਦੋ ਟਰੈਕਟਰ ਹੋਰ ਆ ਜਾਣ ਇੱਕ ਅੱਧੇ ਦਿਨ 'ਚ, ਕਿਉਂਕਿ ਆਪਾਂ ਨੇ ਵੀ ਦੇਣੀ ਆ ਬਾਈ, ਟਰੈਕਟਰਾਂ ਦਾ ਆਰਡਰ ਆਇਆ ਵਾ, ਤਾਂ ਕਰਕੇ ਹੀ ਮੰਗਾਏ ਨੇ। ਬਾਕੀ ਬਾਈ ਕਿਸੇ ਨੇ ਹੋਰ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਪੁਰਾਣਾ, ਤਾਂ ਉਹ ਵੀ ਮੇਰਾ ਵੀਰ ਜ਼ਰੂਰ ਕੰਟੈਕਟ ਕਰਿਆ ਕਰੋ। ਆਪਣੇ ਪੁਰਾਣੇ ਟਰੈਕਟਰ ਦੀਆਂ ਫੋਟੋਆਂ ਵੀਡੀਓਆਂ ਪਾ ਦਿਆ ਕਰੋ ਬਾਈ, ਤੇ ਰੇਟ ਨਾਲ ਦੱਸ ਦਿਆ ਕਰੋ ਕੀ ਹਿਸਾਬ ਕਿਤਾਬ ਆ। ਬਾਕੀ ਜੇ ਕਿਸੇ ਵੀ ਵੀਰ ਨੇ ਨਵਾਂ ਇੰਡੋ ਫਾਰਮ ਲੈਣਾ ਹੈ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰਿਆ ਕਰੋ ਜੀ। ਤੇ ਰੇਟ ਬਾਈ ਆਪਾਂ ਆਪਣਾ ਨੰਬਰ ਥੱਲੇ ਮੈਂਸ਼ਨ ਕਰਾਂਗੇ, ਉੱਥੇ ਤੁਸੀਂ ਆ ਕੇ ਕਿਸੇ ਵੀ ਤੁਸੀਂ ਕੋਈ ਵੀ ਮਾਡਲ ਲੈਣਾ ਉਹਦਾ ਰੇਟ ਪਤਾ ਕਰ ਸਕਦੇ ਆ ਜੀ। ਠੀਕ ਹੈ ਜੀ। ਤੇ ਬਾਕੀ ਜੋ ਵੀ ਆਪਾਂ ਮਤਲਬ ਕਿ ਰੇਟ ਹੋਊਗਾ, ਆਪਾਂ ਐਨ ਤੁਹਾਨੂੰ ਪੂਰੇ ਰੇਟ ਵਿੱਚ ਟਰੈਕਟਰ ਦੇਵਾਂਗੇ, ਵਧੀਆ ਤੇ ਜਾਇਜ਼ ਰੇਟ ਤੇ। ਤੇ ਅੱਜ ਵੀਡੀਓ ਵਿੱਚ ਇੰਨਾ ਹੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਕਰਿਓ ਤੇ ਆਪਣੇ YouTube channel ਨੂੰ ਵੀ ਕਰਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਧੰਨਵਾਦ।